ਅੱਜ ਸਵੇਰੇ ਵਪਾਰੀ ਤੇ ਚਲੀ ਗੋਲੀ ਮਾਮਲੇ 'ਚ ਪੁਲਿਸ ਨੇ ਕੀਤੀ ਪ੍ਰੈਸ ਕਾਨਫਰੰਸ। ਗੋਲੀ ਚਲਾਉਣ ਵਾਲੇ ਆਰੋਪੀਆਂ ਦੀ ਹੋਈ ਪਹਿਚਾਣ। ਗੋਲੀ ਚਲਾਉਣ ਵਾਲੇ ਆਰੋਪੀਆਂ ਦੇ ਦੋ ਸਾਥੀ ਪੁਲਿਸ ਨੇ ਕੀਤੇ ਗ੍ਰਿਫਤਾਰ। ਪਿਛਲੇ ਤਿੰਨ ਦਿਨ ਤੋਂ ਪੀੜਿਤ ਦੀ ਕਰ ਰਹੇ ਸਨ ਰੇਕੀ। ਦਸ ਤੋਂ ਵੱਧ ਟੀਮਾਂ ਵੱਲੋਂ ਆਰੋਪੀਆਂ ਨੂੰ ਫੜਨ ਲਈ ਕੀਤੀ ਜਾ ਰਹੀ ਛਾਪੇਮਾਰੀ। ਇਸ ਗੋਲੀ ਦੇ ਮਾਮਲੇ ਵਿੱਚ ਪੰਜ ਲੋਕਾਂ ਨੂੰ ਕੀਤਾ ਨਾਮਜ਼ਦ, ਦੋ ਨੂੰ ਕੀਤਾ ਕਾਬੂ, ਤਿੰਨ ਹਜੇ ਫਰਾਰ। ਅੱਜ ਸਵੇਰੇ ਪਠਾਨਕੋਟ ਜਲੰਧਰ ਕੌਮੀ ਰਾਹ ਤੇ ਕੁਝ ਅਣਪਛਾਤੇ ਲੋਕਾਂ ਵੱਲੋਂ ਇੱਕ ਕਾਰ ਤੇ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਵਿੱਚ ਇੱਕ ਸ਼ਖਸ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ, ਜਿਸ ਦਾ ਨਿੱਜੀ ਹਸਪਤਾਲ ਵਿਖੇ ਇਲਾਜ ਚੱਲ ਰਿਹਾ ਹੈ। ਇਸ ਗੋਲੀ ਕਾਂਡ ਤੋਂ ਬਾਅਦ ਹੁਣ ਐਸਐਸਪੀ ਪਠਾਨਕੋਟ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਨੇ ਦੱਸਿਆ ਕਿ ਸਵੇਰੇ ਜਿਨ੍ਹਾਂ ਲੋਕਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਉਹਨਾਂ ਲੋਕਾਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਜਲਦ ਹੀ ਪੁਲਿਸ ਉਹਨਾਂ ਨੂੰ ਕਾਬੂ ਕਰ ਲਵੇਗੀ। ਉਹਨਾਂ ਦੱਸਿਆ ਕਿ ਇਹਨਾਂ ਦੋਹਾਂ ਆਰੋਪੀਆਂ ਦੀ ਮਦਦ ਕਰਨ ਵਾਲੇ ਦੋ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਹਨਾਂ ਕੋਲੋਂ ਕੁਝ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਉਹਨਾਂ ਕਿਹਾ ਕਿ ਇਹਨਾਂ ਚਾਰਾਂ ਉੱਤੇ ਇੱਕ ਹੋਰ ਸ਼ਖਸ ਬੈਠਾ ਹੈ, ਜੋ ਕਿ ਮਾਸਟਰਮਾਈਂਡ ਹੈ। ਉਹਨਾਂ ਦੱਸਿਆ ਕਿ ਆਰੋਪੀਆਂ ਦੀ ਭਾਲ ਦੇ ਲਈ ਉਹਨਾਂ ਵੱਲੋਂ ਦਸ ਟੀਮਾਂ ਲੱਗੀਆਂ ਹੋਈਆਂ ਹਨ ਅਤੇ ਜਲਦ ਹੀ ਇਹਨਾਂ ਆਰੋਪੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਉਹਨਾਂ ਦੱਸਿਆ ਕਿ ਆਰੋਪੀਆਂ ਵੱਲੋਂ ਸੋਚੀ ਸਮਝੀ ਸਾਜ਼ਿਸ਼ ਤਹਿਤ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਹਜੇ ਕਾਰਨਾਂ ਦਾ ਖੁਲਾਸਾ ਨਹੀਂ ਕੀਤਾ ਜਾ ਸਕਦਾ।
ਦੇਖੋ, ਅੱਜ ਅ, ਸਵੇਰੇ ਅ, ਤਕਰੀਬਨ ਇਹ ਗਿਆਰਾਂ ਕੁ ਵਜੇ ਦੇ ਕਰੀਬ ਰਿਪੋਰਟ ਪ੍ਰਾਪਤ ਹੋਈ ਸੀ ਕਿ ਮਯੰਕ ਮਹਾਜਨ ਨਾਂ ਦਾ ਇੱਕ ਅ, ਅ, ਇੱਥੇ ਦਾ ਸ਼ਹਿਰ ਦਾ ਵਸਨੀਕ ਆ, ਜਿਹੜਾ ਕਿ ਫਾਈਨੈਂਸ ਦਾ ਕੰਮ ਕਰਦਾ, ਉਹ ਤੇ ਉਹਦੇ ਸਾਥੀ ਦੋ ਜਿਹੜੇ ਕਿ ਵਾਪਸ ਆ ਰਹੇ ਸੁਜਾਨਪੁਰ ਇੱਕ ਬੈਂਕ ਤੋਂ ਆਪਣਾ ਕਰੰਟ ਅਕਾਊਂਟ ਖੁਲਾ ਕੇ, ਉਹ ਕਰੰਟ ਅਕਾਊਂਟ ਖੁਲਾਉਣ ਦੇ ਵਾਪਸ ਆਉਣ ਦਿਆਂ ਦੇ ਕੋਲ, ਜਿੱਥੋਂ ਏਅਰਫੋਰਸ ਸਟੇਸ਼ਨ ਆ ਉਸ ਤੋਂ ਅੱਗੇ ਜਾ ਕੇ ਜਿਹੜਾ ਓਵਰਬ੍ਰਿਜ ਆ, ਉਹਦੇ ਕੋਲ ਉਹਦੇ ਜਿਹੜੀ ਹੈਗੀ ਆ ਕਿਸੇ ਨੇ ਗੋਲੀ ਮਾਰੀ ਆ, ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜਿਹੜਾ ਹੈਗਾ ਜ਼ਖਮੀ ਹੋ ਗਿਆ ਤੇ ਇਸ ਵੇਲੇ ਜ਼ੇਰੇ ਇਲਾਜ ਆ, ਹਾਲਤ ਉਹਦੀ ਕ੍ਰਿਟੀਕਲ ਹੈਗੀ ਆ। ਇਸ ਤੇ ਸਵਿਫਟਲੀ ਪੰਜਾਬ ਪੁਲਿਸ ਨੇ ਹਰੇਕ ਐਂਗਲ ਤੋਂ ਅਸੀਂ ਕੰਮ ਕੀਤਾ, ਜਿਹੜੇ ਕਿ ਇਨਵੈਸਟੀਗੇਸ਼ਨ ਦਾ ਇੱਕ ਹਿੱਸਾ ਆ। ਉਹਨਾਂ ਐਂਗਲਾਂ ਬਾਰੇ ਮੈਂ ਬਾਅਦ ਵਿੱਚ ਖੁਲਾਸਾ ਕਰ ਸਕਾਂਗਾ। ਉਹਦੇ ਵਿੱਚ ਅਸੀਂ ਅ, ਸਾਰੇ ਤਰ੍ਹਾਂ ਦੇ ਐਂਗਲ ਨੂੰ ਖੰਗਾਲਿਆ। ਟੈਕਨੀਕਲ ਸਾਡੀ ਅ, ਜਿਵੇਂ ਤੁਸੀਂ ਜਾਣਦੇ ਹੋ, ਪਠਾਨਕੋਟ ਦੀ ਆਪਣੀ ਟੈਕਨੀਕਲ ਟੀਮ ਸਾਡੀ ਕਾਫੀ ਸਟਰੋਂਗ ਹੈ। ਟੈਕਨੀਕਲ ਸੋਰਸਸ ਤੋਂ ਤੇ ਹਿਊਮਨ ਇੰਟੈਲੀਜੈਂਸ ਤੋਂ we are able to pinpoint the culprits. ਉਹ ਸਸਪੈਕਟ ਜਿਹੜੇ ਹੈਗੇ ਆ, ਉਹ ਉਹਨਾਂ ਦੀ ਨਿਸ਼ਾਨਦੇਹੀ ਹੋ ਗਈ ਹੈ ਔਰ ਸਸਪੈਕਟ ਨੂੰ ਅਸੀਂ ਨਾਮਜ਼ਦ ਕਰ ਲਿਆ। ਉਹਨਾਂ ਸਸਪੈਕਟਾਂ ਦੇ ਵਿੱਚ ਜਿਹੜੇ ਦੋ ਸਸਪੈਕਟ ਨੇ, ਉਹ ਸੰਜੀਵ ਕੁਮਾਰ ਏਲੀਅਸ ਬੰਟੀ ਏਲੀਅਸ ਫੌਜੀ, ਸਨ of Pritam Singh, ਵਾਸੀ ਪਟੋਆ, P S Dinanagar, district Gurdaspur, P B P B zero six B K ਦਸ ਚੁਹੱਤਰ, ਦਸ ਚੁਹੱਤਰ ਨੰਬਰ ਆ, ਜਿਹੜਾ ਕਿ ਬਲੈਕ ਕਲਰ ਦਾ ਮੋਟਰਸਾਈਕਲ ਇਹਦੇ ਵਿੱਚ ਯੂਟਿਲਾਈਜ਼ ਕੀਤਾ ਗਿਆ। ਦੂਸਰਾ ਜਿਹੜਾ ਇਹਦੇ ਚ ਸਸਪੈਕਟ ਹੈਗਾ ਆ, ਜਿਹੜਾ ਕਿ ਉਹਦੇ ਪਿੱਛੇ ਬੈਠਾ ਹੋਇਆ ਸੀਗਾ, ਉਹਦਾ ਨਾਮ ਹੈਗਾ ਜਤਿੰਦਰ ਕੁਮਾਰ ਏਲੀਅਸ ਨੱਟੂ ਏਲੀਅਸ ਲੱਡੂ, ਸਨ of Kartar Singh, ਪਿੰਡ ਬਨੀ ਲੋਧੀ, ਸੁੰਦਰਚੱਕ ਮੋੜ, ਥਾਣਾ ਸੁਜਾਨਪੁਰ। ਨੇ ਦੋਨੋਂ ਦੋਨਾਂ ਦੋਸ਼ੀਆਂ ਦੀ ਅ, ਜਿਹੜੀ ਹੈਗੀ ਆ ਉਹ ਨਿਸ਼ਾਨਦੇਹੀ ਹੋ ਚੁੱਕੀ ਆ। ਇਹਨਾਂ ਨੂੰ ਅਸੀਂ ਅ, ਜਿਹੜਾ ਹੈਗਾ ਨਾਮਜ਼ਦ ਕੇਸ ਦੇ ਵਿੱਚ ਕਰ ਲਿਆ ਗਿਆ। ਇਹਨਾਂ ਦੇ ਅੱਗੇ ਜਿਹੜੇ ਇਹਨਾਂ ਦੇ ਕਲੋਜ਼ ਐਸੋਸੀਏਟ ਆ, ਉਹ ਦੋ ਰਾਉਂਡ ਅਪ ਕਰ ਲਏ ਗਏ ਨੇ। ਉਹਨਾਂ ਦਾ ਨਾਮ ਦਾ ਹਜੇ ਮੈਂ ਖੁਲਾਸਾ ਨਹੀਂ ਕਰਨਾ ਚਾਹਾਂਗਾ ਕਿਉਂਕਿ ਤਫਤੀਸ਼ ਜਾਰੀ ਆ, ਤਫਤੀਸ਼ ਨੂੰ ਕੁਝ ਹੈਂਪਰ ਹੋਣ ਦੀ ਸੰਭਾਵਨਾ ਹੋ ਸਕਦੀ ਆ। ਸੋ ਉਹਨਾਂ ਦੋਨਾਂ ਤੋਂ ਅੱਗੇ ਵੀ ਇੱਕ ਅਕਿਊਜ਼ਡ ਹੋਰ ਹੈ, ਜਿਹਦੀ ਵੀ ਨਿਸ਼ਾਨਦੇਹੀ ਅਸੀਂ ਕਰ ਲਈ ਆ। ਉਹਦਾ ਨਾਂ ਦੱਸਣਾ ਮੈਂ ਜਾਇਜ਼ ਨਹੀਂ ਸਮਝੂੰਗਾ ਹਜੇ ਇਸ ਮੁਕਾਮ ਦੇ ਉੱਤੇ। ਸੋ ਇਹ ਲੜੀ ਦਰ ਲੜੀ ਅੱਗੇ ਤੋਂ ਅੱਗੇ ਅਸੀਂ ਜਿਹੜਾ ਹੈਗਾ ਤਫਤੀਸ਼ ਕਰ ਰਹੇ ਹਾਂ। ਸਾਡੀਆਂ ਤਕਰੀਬਨ ਦਸ ਤੋਂ ਵੱਧ ਟੀਮਾਂ, ਜਿਹਦੇ ਚ ਟੈਕਨੀਕਲ ਟੀਮਾਂ ਵੀ ਨੇ, ਸਾਡੀਆਂ ਇਨਵੈਸਟੀਗੇਸ਼ਨ ਟੀਮਾਂ ਵੀ ਨੇ, ਉਹ ਫੀਲਡ ਵਿੱਚ ਨੇ। ਦੋ ਅਸੀਂ ਵਿਅਕਤੀਆਂ ਨੂੰ ਰਾਉਂਡ ਅਪ ਕਰ ਲਿਆ ਹੈਗਾ। ਜਿਹੜੇ ਇਹ ਦੋ ਸਸਪੈਕਟ ਨੇ ਹੈਗੇ, ਇਹ ਵੀ ਜਲਦੀ ਸਾਡੇ ਰਾਉਂਡ ਅਪ ਹੋ ਜਾਣਗੇ। ਸੋ ਜਿਹੜੇ ਕਾਰਨ ਹੈ, ਕਾਰਨ ਦਾ ਖੁਲਾਸਾ ਅਸੀਂ ਬਾਅਦ ਵਿੱਚ ਕਰ ਸਕਾਂਗੇ ਜਦੋਂ ਤਫਤੀਸ਼ ਸਾਡੀ ਕਿਸੇ ਕਨਕਲੂਜਨ ਤੇ ਪਹੁੰਚੇਗੀ। ਸੋ ਹਾਲ ਦੀ ਘੜੀ ਅ, ਸਾਡੇ ਵਾਸਤੇ ਜਿਹੜੇ ਇਹ ਸਸਪੈਕਟ ਨੇ ਜਾਂ ਜਿਹੜੇ ਅਸੀਂ ਰਾਉਂਡ ਰਾਉਂਡ ਅਪ ਕੀਤੇ ਇਹਨਾਂ ਦੇ ਕਲੋਜ਼ ਏਡੀਜ਼ ਐਂਡ ਇਹਨਾਂ ਦੇ ਕਲੋਜ਼ ਨੈਟਵਰਕ ਤੇ ਜਿਹੜੇ ਕੰਮ ਚਲਾ ਰਹੇ ਸੀਗੇ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ। ਹਜੇ ਇਹਦੇ ਬਾਰੇ ਮੈਂ ਅ, ਬਹੁਤ ਜ਼ਿਆਦਾ ਖੁਲਾਸਾ ਕਰਨ ਦੇ ਪੋਜੀਸ਼ਨ 'ਚ ਨਹੀਂ ਆ ਕਿ ਅ, ਉਸ ਤਫਤੀਸ਼ ਤੋਂ ਥੋੜਾ ਅੱਗੇ ਜਾ ਕੇ ਹੋਰ ਨਿਖਾਰ ਆਏਗਾ, ਫਿਰ ਸਾਨੂੰ ਗੱਲ ਦੀ ਕਲੈਰਿਟੀ ਹੋ ਜਾਏਗੀ ਜੀ।
ਬਸ ਠੀਕ ਹੈ, ਠੀਕ ਹੈ। ਡਾਊਨ ਕਰਨਾ
ਇਹਦੇ ਵਿੱਚ ਦੱਸਣਾ ਇਹ ਗੱਲ ਵਿਸ਼ੇਸ਼ ਹੋਏਗੀ ਕਿ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਅੱਜ ਸ਼ੂਟ ਕੀਤਾ, ਉਹ ਦੋਸ਼ੀਆਂ ਨੇ ਪਿਛਲੇ ਤਿੰਨ ਦਿਨ ਲਗਾਤਾਰ ਇਹਨਾਂ ਦੀ ਰੈਕੀ ਕੀਤੀ ਹੈ। ਉਹ ਰੈਕੀ ਦੇ ਸਬੂਤ ਨੇ ਸਾਡੇ ਕੋਲ, ਉਹਨਾਂ ਦੀਆਂ ਡੇਟਸ ਹੈਗੀਆਂ ਆ, ਜਿਹਨਾਂ ਡੇਟਸ ਨੂੰ ਔਰ ਕਿੱਥੇ ਕਿੱਥੇ ਰੁਕ ਕੇ, ਕੀ ਸਹਾਰਾ ਲੈ ਕੇ ਤੇ ਕਿਵੇਂ ਉਹ ਰੈਕੀ ਕੀਤੀ ਆ। ਰੈਕੀ ਕਰਨ ਤੋਂ ਬਾਅਦ ਇਹਨਾਂ ਨੇ ਜਿਹੜੀ ਹੈਗੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਉਹ ਵੀ ਰਿਕਵਰ ਹੋ ਗਿਆ?
ਨਹੀਂ, ਹਜੇ ਨਹੀਂ। ਹਜੇ ਅਸੀਂ ਤੁਹਾਨੂੰ ਇਹਦੇ ਬਾਰੇ ਖੁਲਾਸੇ ਬਾਅਦ ਵਿੱਚ ਕਰਾਂਗੇ ਕਿਉਂਕਿ ਤਫਤੀਸ਼ ਜਾਰੀ ਹੈ। ਹਾਲ ਦੀ ਘੜੀ ਸਾਡੇ ਕੋਲ ਜਿਹੜੇ ਹੈਗੇ ਆ ਪ੍ਰਾਈਮ ਸਸਪੈਕਟ ਜਿਹੜੇ ਹੈਗੇ ਆ, ਉਹ ਸਾਡੇ ਰਡਾਰ ਦੇ ਵਿੱਚ ਆ ਚੁੱਕੇ ਨੇ।
ਬਸ ਠੀਕ ਹੈ।